ਨਵਜੋਤ ਸਿੱਧੂ ਦੀ ਕੀ ਗੱਲ ਕਰਦਾ, ਉਹਦੇ ਕੋਈ ਅੱਗੇ ਆ ਨਾ ਕੋਈ ਉਹਦੇ ਪਿੱਛੇ ਆ।
ਆ
ਉਹ ਤਾਂ ਲਵਾਰਸ ਆ ਵਿਚਾਰਾ, ਉਹ ਅਨਾਥ ਆਸ਼ਰਮ ਭੇਜਣਾ ਹੈ, ਉਹਦਾ ਕੋਈ ਵਾਲੀ ਵਾਰਸ ਹੈ ਨਹੀਂਗਾ।
ਬੇਟੇ, ਸਹੀ ਗੱਲ ਆ।
ਲੈ ਵੀ ਚੰਨੀ ਤੇ ਤਾਂ ਬਾਇਓਪਿਕ ਬਣਨੀ ਆ।
ਹਲਾ ਉਹ ਕਿਵੇਂ?
ਮੈਂ ਕਿਹਾ ਇੱਕ ਫਿਲਮ ਬਣਨੀ ਆ ਚੰਨੀ ਦੀ ਜ਼ਿੰਦਗੀ ਤੇ, ਤੇ ਉਹਦਾ ਨਾਂ ਬੜਾ ਘੈਂਟ ਰੱਖਣਾ ਹੈ, ਨਾਂ ਰੱਖਣਾ ਹੈ ਭਦੌੜ ਚ ਦੌੜ, ਤੇ ਡਾਇਲੋਗ ਬੜਾ ਮਸ਼ਹੂਰ ਹੋਣਾ ਹੈ।
ਅੱਛਾ, ਨਾ ਕੀ ਹੈ? ਉਹ ਕਿਹੜਾ ਈ?
ਕਿਆ ਗੱਲ ਕਰਦਾ ਯਾਰ, ਤਿੰਨ ਕੁ ਮਹੀਨੇ ਮੈਂ ਤਾਂ ਮੁੱਖ ਮੰਤਰੀ ਵੀ ਰਿਹਾ, ਮੈਨੂੰ ਸਾਰੇ ਕੰਮ ਹੀ ਆਉਂਦੇ ਆ, ਮੈਂ ਛੱਡਿਆ ਹੀ ਕੁਛ ਨਹੀਂ।
ਤੁਰ ਫਿੱਟੇ ਬਸ ਕਰਿਆ ਕਰ।
ਲੈ ਹੋਰ ਹੁਣ ਕਰ ਮੌਸਮ ਦੀ ਗੱਲ।
ਲਾਹਨਤੀਆ, ਪੰਜਾਬ ਦਾ ਮੌਸਮ ਬਦਲ ਗਿਆ।
ਓਏ ਮੌਸਮ ਨੇ ਆਪਦੇ ਵੇਲੇ ਤੇ ਆ ਕੇ ਬਦਲਣਾ ਹੀ ਹੁੰਦਾ, ਹੋਰ ਇੱਕੋ ਜਿਹਾ ਮੌਸਮ ਥੋੜੀ ਚੱਲਦਾ ਹੁੰਦਾ।
ਸਹੀ ਗੱਲ ਆ ਵੀ। ਲੈ ਵੇਖ ਲੈ ਵੀ ਜਿਹੜੇ ਹਿਸਾਬ ਨਾਲ ਹੁਣ ਦੱਸਦਾ ਵੀ ਬੱਦਲ ਆਉਣਗੇ ਕਿ ਨਹੀਂ ਆਉਣਗੇ।
ਲੈ ਬਾਦਲ ਬੱਦਲ ਸਾਫ਼ ਹੋਏ ਆ, ਉਹ ਬੱਦਲ ਨਹੀਂ ਸਾਫ਼ ਹੋਏ ਲਾਹਨਤੀਆ, ਪੰਜਾਬ ਚੋਂ ਬਾਦਲ ਸਾਫ਼ ਹੋਏ ਆ।
ਆ ਬੱਦਲ ਤਾਂ ਅੱਛਾ,
ਜਿਹੜੇ ਹਿਸਾਬ ਨਾਲ ਸਾਫ਼ ਹੋਏ ਦੁਬਾਰਾ ਨਹੀਂ ਆਉਂਦੇ।
ਆ ਤੇ ਦੁਬਾਰਾ ਆਉਣਗੇ ਕਿ ਨਹੀਂ ਆਉਣਗੇ?
ਮੈਂ ਕਿਹਾ ਇਹ ਨਹੀਂ ਆਉਣੇ, ਡਾਇਨਾਸੌਰ ਆ ਸਕਦੇ ਆ, ਬਾਦਲ ਨਹੀਂ ਹੁਣ ਮੁੜਦੇਗੇ, ਖੂੰਜੇ ਲੱਗ ਗਏ ਆ।
ਬਸ ਕਰਿਆ ਕਰ।
ਉਹ ਜਿਹੜੇ ਹਿਸਾਬ ਨਾਲ ਇਹ ਸਾਫ਼ ਹੋਏ ਆ, ਮੈਂ ਕਿਹਾ ਇਹਨਾਂ ਦੀ ਤਾਂ ਬਾਬੇ ਨੇ ਨੇੜਿਓਂ ਹੋ ਕੇ ਸੁਣੀ ਆ।
ਆਹਾ, ਹਲੋ ਕਿਵੇਂ ਬਈ?
ਮੈਂ ਕਿਹਾ ਦੋਵੇਂ ਜੀ ਕਹਿੰਦੇ ਸੀ ਸਟੇਜਾਂ ਤੇ ਚੜ੍ਹ ਕੇ, ਕਹਿੰਦੇ ਜੀ ਮਾਲਕਾ ਸੱਚਾ ਪਾਤਸ਼ਾਹ, ਜਿਨ੍ਹਾਂ ਨੇ ਪੰਜਾਬ ਨਾਲ ਮਾੜਾ ਕੀਤਾ ਉਹਨਾਂ ਦਾ ਕੱਖ ਨਾ ਰਵੇ।
ਕੀ ਕਹਿੰਦੇ ਸੀ? ਆਹਾ, ਹਲਾ ਫੇਰ
ਦੇਖ ਲਾ ਫਿਰ ਬਾਬਾ ਨਾਨਕ ਕਿਤੇ ਨੇੜੇ ਹੀ ਕੰਨ ਲਾਈ ਖੜਾ ਸੀ, ਨੇੜਿਓਂ ਹੀ ਸੁਣੀ ਆ, ਬੇਨਤੀ ਦਰ ਪ੍ਰਵਾਨ ਹੋ ਗਈ, ਕੱਖ ਨਹੀਂ।
ਬਸ ਕਰਿਆ ਕਰ। ਤੁਰ ਫਿੱਟੇ।